ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਵੀ, ਅੱਜ ਧੁੰਦ ਬਹੁਤ ਆ। ਪਹਿਲਾਂ ਮੌਸਮ ਸਾਫ਼ ਸੀ, ਬਾਅਦ ਚ ਹੁਣ ਧੁੰਦ ਆ ਗਈ। ਠੰਡ ਵੀ ਜ਼ਿਆਦਾ, ਅੱਜ ਕੋਰਾ ਬਹੁਤ ਪਿਆ ਹੋਇਆ। ਬਾਕੀ ਬਾਹਰ ਨਿਕਲ ਕੇ ਪਤਾ ਲੱਗੂ, ਕੋਰਾ ਜਾਣੀ ਦੀ ਅੱਜ ਹੈਗਾ, ਜਿਹੜੇ ਹਿਸਾਬ ਨਾਲ ਹੱਥ ਪੈਰ ਠਰਦੇ ਨੇ। ਦੇਖਦੇ ਹਾਂ ਦਿਨ ਚੜ੍ਹੇ ਵੀ ਕੋਰਾ ਹੈਗਾ ਮੜਿਆ, ਮੌਸਮ ਜਿਹਾ ਹੋਏ ਤੇ ਸਾਫ਼। ਦੇਖੋ, ਧੁੰਦ ਇੰਨੀ ਅੱਜ, ਪਹਿਲਾਂ ਜਮਾਂ ਹੀ ਠੀਕ ਸੀ, ਹੁਣ ਥੋੜਾ ਟਾਈਮ ਚ ਕਿੰਨੀ ਆ ਗਈ। ਉੱਧਰਲਾ ਵਿਹੜਾ ਵੀ ਨਹੀਂ ਦਿਖਦਾ। ਆਹ ਦਿਨਾਂ 'ਚ ਤਾਂ ਫੁੱਲ ਫੁੱਲ ਵੀ ਬਹੁਤ, ਇਕੱਲਾ ਗੇਂਦਾ ਗੇਂਦਾ ਹੀ ਹੁੰਦਾ। ਤਾਂ ਗਾਹਾਂ ਫਰਵਰੀ ਤੋਂ ਬਾਅਦ 'ਚ ਜਾ ਕੇ ਸਾਰੇ ਲੱਗਣਗੇ ਫੁੱਟਣ। ਅੱਜ ਜਾਣਾ ਬੱਚਿਆਂ ਨੇ ਸਕੂਲ, ਚਲਾਈਏ ਗੀਜ਼ਰ, ਦੇਖਦੇ ਹਾਂ ਫਿਰ। ਲਓ ਵੀ, ਮੋਟਰ ਤੇ ਪਹੁੰਚਿਆ, ਧੁੰਦ ਬਹੁਤ ਆ। ਇੱਕ ਵਿਚਾਰਾ ਭਗਤ ਬੈਠਾ ਉਰੇ, ਉਹ ਆਪਣੇ ਗੱਠਾਂ ਪਈਆਂ, ਗੱਠ ਦੇ ਉੱਤੇ ਬੈਠਾ ਸੀ ਨਿੱਘ 'ਚ, ਮੇਰੇ ਆਏ ਤੇ ਡਰ ਗਿਆ। ਆ ਜਾ, ਇਹ ਰੋਟੀ ਲਿਆਉਣੀ ਸੀ, ਕੱਲ੍ਹ ਨੂੰ ਰੋਟੀ ਲਿਆਉਂ ਇਹਨੂੰ। ਜੇ ਉਰੇ ਆਦਤ ਜੀ ਪਾ ਲੂਗਾ। ਅੱਗੇ ਵੀ ਪਹਿਲਾਂ ਇੱਕ ਰਿਹਾ ਸਾਡੇ ਕੋਲ ਉਰੇ ਬਹੁਤ ਟਾਈਮ, ਤੇ ਵਧੀਆ ਜੇ ਰਹਿਣ ਲੱਗ ਜੂ ਉਰੇ। ਧੁੰਦ ਬਹੁਤ ਆ ਯਾਰ ਅੱਜ। ਅੱਜ ਜਾਣਾ ਸੀ ਸਾਜਰੇ ਪਹਿਲਾਂ ਪਨੀਰੀ ਲੈਣ ਨੂੰ, ਪਿਆਜ਼ ਲਾਈਏ ਹੁਣ, ਕਿਆਰੀ ਤਿਆਰ ਕਰੀਆਂ ਪਈਆਂ ਨੇ। ਕਰਮੇ ਵੀਰ ਨੇ ਕਰਤੀਆਂ ਤਿਆਰ ਕਿਆਰੀਆਂ। ਅੱਜ ਲਿਆਉਣੇ ਆ ਪਨੀਰੀ। ਮੈਂ ਕਹਾਂ ਘੰਟਾ ਕੁ ਰੁਕ ਜਾ ਵੀਰ, ਚੱਲਦੇ ਆ ਫਿਰ। ਆਹ ਦੋ ਕਿਆਰੀਆਂ ਸਾਡੀਆਂ ਪਿਆਜ਼ ਵਾਸਤੇ ਤਿਆਰ ਕਰੀਆਂ ਹੋਈਆਂ ਨੇ। ਪਨੀਰੀ ਲਿਆਈਏ, ਫਿਰ ਲਾਵਾਂਗੇ ਇੱਥੇ ਪਿਆਜ਼। ਪਰ ਅੱਜ ਧੁੰਦ ਬਹੁਤ ਜ਼ਿਆਦਾ ਹੋ ਗਈ। ਪਹਿਲਾਂ ਮੌਸਮ ਸਵੇਰੇ ਜਦ ਉੱਠਿਆ 4, 4:30 ਵਜੇ ਤੱਕ ਤਾਂ ਮੌਸਮ ਸਾਫ਼ ਸੀ, ਉਦੋਂ ਬਾਅਦ ਪਤਾ ਨਹੀਂ ਕਿੱਧਰੋਂ ਆ ਗਈ ਧੁੰਦ ਇੰਨੀ। ਮੈਂ ਕਿਹਾ ਚੱਲ ਜਾਨੂੰ ਮੋਟਰ ਤੇ ਗੇੜਾ ਮਾਰ ਆਉਂਦੇ ਆ, ਫਿਰ ਚੱਲਦੇ ਆ। ਮੈਂ ਕਿਹਾ ਤੁਹਾਨੂੰ ਦਿਖਾਉਂਦੇ ਆ ਅੱਜ ਪਨੀਰੀ ਵਾਲਿਆਂ ਦਾ ਵੀ, ਪਨੀਰੀ ਦਾ ਕੀ ਸਿਸਟਮ ਆ, ਦੇਖਦੇ ਆ ਅੱਜ ਜਾ ਕੇ ਉੱਥੇ।
ਹਵਾ ਚੱਲ ਪਈ, ਚੱਕੀ ਜਾਊ ਮੇਰੇ ਹਿਸਾਬ ਨਾਲ ਧੁੰਦ ਹਵਾ ਨਾਲ। ਲਓ ਵੀ, ਪਨੀਰੀ ਲੈਣ ਆਇਆ, ਪਹੁੰਚਿਆ ਪਨੀਰੀ ਵਾਲਿਆਂ ਕੋਲੇ। ਬੜਾ ਰਸ਼ ਆ ਵੀ ਪਨੀਰੀ ਵਾਲਿਆਂ ਦੇ। ਦੇਖੋ ਕਿਵੇਂ ਖੜੇ ਨੇ ਸਕੂਟਰ ਮੋਟਰਸਾਈਕਲ ਲੋਕ, ਸਭ ਪਨੀਰੀ ਲੈਣ ਆਏ ਹੋਏ ਨੇ। ਕੋਈ ਆਪ ਪੱਟਦਾ, ਕੋਈ ਪਟਾਈ ਜਾਂਦੇ ਨੇ। ਜਾਂ ਬੰਦੇ ਨੂੰ ਇਹ ਕਹਤਾ ਇਹਨਾਂ ਦੇ ਨੂੰ 10 ਕੁ ਰੁਪਈਏ ਹੱਥ ਲੈਂਦਾ ਪਟਾਈ ਦੇ, ਉਹ ਤੋਂ ਹੀ ਪਟਾ ਲੈਣੀ ਆ। ਮੇਲਾ ਲੱਗਿਆ ਪਿਆ ਪੂਰਾ ਐਨ। ਪਨੀਰੀ ਬਹੁਤ ਟੌਪ ਦੀ ਆ। ਬਾਈ ਵੀ ਉੱਧਰ ਪਿੱਛੇ ਲਾਈ ਜਾਂਦੇ ਨੇ ਤਿਆਰ ਕਰ ਕਰਕੇ, ਮੂਹਰੇ ਪਨੀਰੀ ਵੇਚੀ ਜਾਂਦੇ ਨੇ। ਕਾਫੀ ਏਰੀਆ ਪਨੀਰੀ ਦਾ। ਲਓ ਜੀ, ਆਹ ਥੋੜ੍ਹੀ ਜਿਹੀ ਪਛੇਤੀ ਆ ਪਨੀਰੀ ਇਹਨਾਂ ਦੀ। ਬਹੁਤ ਕੰਮ ਆ ਵੀ ਬੰਦਿਆਂ ਦਾ ਪਨੀਰੀ ਦਾ। 7-8 ਵਿੱਘੇ ਥਾਂ ਨਾਲ ਲਾਉਂਦੇ ਨੇ ਪਨੀਰੀ, ਪਨੀਰੀ ਦਾ ਹੀ। ਨਾ ਪਨੀਰੀ ਪੱਟੀ ਜਾਣੀ ਆ, ਪਿਆਜ਼ ਠੋਕੀ ਜਾਣਾ ਉਸੀ। ਮਿਹਨਤ ਆ ਵੀ ਬਹੁਤ, ਜਿਹਦਾ ਸਿਸਟਮ ਲੱਗ ਜਵੇ ਨਾ, ਲਾਈਨ ਬਣ ਜਾਵੇ ਬੰਦੇ ਦੀ। ਬੀਜ ਵੀ ਮੈਨੂੰ ਲੱਗਦਾ ਇਹ ਆਪਣਾ ਹੀ ਤਿਆਰ ਕਰਦੇ ਨੇ। ਅੰਦਰ ਦੇਖਦੇ ਹਾਂ, ਉਹ ਦੇਖੋ ਬੀਜ ਵਾਲੇ ਲਾਇਆ ਹੋਇਆ ਪਿਆਜ਼। ਆਹ ਦੇਖੋ, ਪਿਆਜ਼ ਲੱਗਿਆ ਹੋਇਆ ਬੀਜ ਵਾਲਾ। ਆਹ ਦੇਖੋ, ਆਹ ਲਾਇਆ ਹੋਇਆ ਨੇ ਇਹਨਾਂ ਨੇ, ਬੀਜ ਨੂੰ ਤਿਆਰ ਕਰਦੇ ਨੇ ਪਿਆਜ਼ ਇਹ। ਇਹ ਤੋਂ ਬੀਜ ਤਿਆਰ ਹੋਊਗਾ। ਵਿੱਚ ਵੀ ਕੁਛ ਬੀਜਿਆ ਲੱਗਦਾ ਮੈਨੂੰ, ਸਾਈਡ ਜੇ ਕੱਢੇ ਹੋਏ ਨੇ ਜਾਂ ਤਰਫਾਲੀ ਫੇਰੀ ਹੋਊ। ਬੀਜ ਆਪਦਾ ਤਿਆਰ ਕਰਦੇ ਨੇ ਬੰਦੇ। ਦੇਖੋ ਉਧਰ ਵੀ ਤੱਕ ਸਾਰੇ, ਦੇਖੋ ਪਿਆਜ਼ ਦਾ ਬੀਜ ਤਿਆਰ ਹੁੰਦਾ ਇਹਦਾ। ਇਹ ਤੋਂ ਪਿਆਜ਼ ਦਾ ਬੀਜ ਤਿਆਰ ਹੋਣਾ। ਲਓ ਜੀ, ਇਹ ਪਿੰਡ ਆ ਜੀ ਜੰਡਾਲੀ, ਅਹਿਮਦਗੜ੍ਹ ਕੋਲੇ ਜੰਡਾਲੀ ਪਿੰਡ ਆ, ਉੱਥੇ ਆ ਇਹ ਵੀ ਪਨੀਰੀ ਤਿਆਰ ਹੁੰਦੀ। ਬਹੁਤ ਵਧੀਆ ਮਿਹਨਤੀ ਨੇ ਮੁੰਡੇ। ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਕੰਮ ਕਰਦੇ ਸੀ, ਹੁਣ ਮੁੰਡੇ ਨੇ ਸਾਂਭਿਆ ਹੋਇਆ ਕੰਮ।
ਦੇਖੋ, ਪੂਰਾ ਮੇਲਾ ਲੱਗਿਆ ਪਿਆ। ਦੋ ਪਰਿਵਾਰ ਨੇ ਇੱਕੋ, ਯਾਨੀ ਘਰ ਚੋਂ ਚਾਚੇ ਤਾਇਆਂ ਦੇ, ਦੋਹਾਂ ਦਾ ਅਲੱਗ-ਅਲੱਗ ਆ। ਆਹ ਬਾਰਡਰ ਆ ਖਾਲ, ਖਾਲ ਤੇ ਇੱਧਰ ਇੱਕ ਪਰਿਵਾਰ ਦੀ ਆ, ਖਾਲ ਤੇ ਇੱਧਰ ਦੂਆ ਪਰਿਵਾਰ ਆ। ਬੀਜ ਇੱਕੋ ਹੀ ਆ ਦੋਨਾਂ ਦਾ ਹੀ, ਪੰਜਾਬ ਨਰੋਆ। ਬੀਜ ਵੀ ਆਪ ਤਿਆਰ ਕਰਦੇ ਨੇ। ਬਹੁਤ ਵਧੀਆ ਮਿਹਨਤ ਆ ਬਾਈ, ਦੇਖ ਕੇ ਰੂਹ ਖੁਸ਼ ਹੋ ਗਈ। ਲੈ ਵੀ ਦੇਖੋ ਕਿੰਨੀ ਸਪੀਡ ਆ ਮੁੰਡੇ ਦੀ ਪਨੀਰੀ ਪੱਟਣ ਦੀ। ਮੈਂ ਮਾਰਦਾ 10 ਮਿੰਟਾਂ 'ਚ ਪੱਟ ਕੇ। ਮਿਹਨਤ ਆ, ਬਹੁਤ ਹਿਸਾਬ ਆ, ਐਕਸਪੈਰੀਮੈਂਟ ਆ, ਪੂਰਾ ਐਕਸਪੀਰੀਅੰਸ ਆ ਬੰਦੇ ਨੂੰ।
ਨੈਟ ਤੇ ਪਾ ਦੇ।
ਪਾਊਗੀ। ਆਹ ਦੇਖੋ, ਸਾਡੀ ਟੀਮ ਜਿਹੜੀ ਆਈ ਆ ਪਨੀਰੀ ਲੈਣ, ਬਬਲੀ, ਚਰਨੀ, ਕਰਮਾ, ਸਾਰੇ ਜਾਣੇ ਇਕੱਠੇ ਹੋ ਕੇ ਆਏ ਆ ਪਨੀਰੀ ਲੈਣ। ਨਾ ਮੈਂ ਦਿਖਾ ਤੀ। ਆਹ ਦੇਖੋ ਬਾਈ, ਇਹਦਾ ਨੰਬਰ ਲੈ ਜਾਣਾ, ਗਾਹਾਂ ਨੂੰ ਇਹਨੂੰ ਫੋਨ ਕਰ ਦਿਆ ਕਰਨਾ ਪਹਿਲਾਂ ਹੀ ਵੀ ਪੱਟ ਕੇ ਰੱਖ ਦੇ, ਆ ਜਾਂਦੇ ਆ ਅਸੀਂ। ਫਿਰ ਆਹ ਟਾਈਮ ਬਚ ਜਾਇਆ ਕਰੂ। ਇੱਕ ਦਿਨ ਪਹਿਲਾਂ ਸ਼ਾਮ ਨੂੰ ਦੱਸ ਦਿਆ ਕਰਨਾ ਇਹਨਾਂ ਨੂੰ। ਨੰਬਰ ਸੀਗਾ ਸਾਡੇ ਕੋਲੇ, ਪਰ ਅਸੀਂ ਆਪ ਨਹੀਂ ਦੱਸਿਆ ਵੀ ਪੱਟ ਦਿਓ। ਲਓ ਵੀ ਮਿੱਤਰੋ, ਹੋ ਗਿਆ ਰਾਤ ਦਾ ਟਾਈਮ। ਅੱਜ ਲੈ ਕੇ ਆਏ ਸੀ ਪਨੀਰੀ ਆਪਾਂ ਜੰਡਾਲੀ ਤੋਂ। ਕੱਲ੍ਹ ਨੂੰ ਲਾਵਾਂਗੇ ਪਿਆਜ਼। ਪਨੀਰੀ ਬਹੁਤ ਵਧੀਆ, ਇੱਕ ਨੰਬਰ। ਉੱਥੇ ਦੇਖਿਆ ਹੀ ਆ ਸਾਰਿਆਂ ਨੇ ਵੀਡੀਓ ਦੇ ਵਿੱਚ ਕਿਵੇਂ ਕਿਵੇਂ ਲੋਕ ਕਿੱਡੀ ਕਿੱਡੀ ਦੂਰੋਂ ਆਉਂਦੇ ਨੇ। ਅੰਮ੍ਰਿਤਸਰ ਤੋਂ ਵੀ ਆਉਂਦੇ ਨੇ ਬੰਦੇ ਪਨੀਰੀ ਲੈਣ, ਇੱਧਰ ਨਾਭੇ ਸਾਈਡ ਤੋਂ ਵੀ ਆਉਂਦੇ ਨੇ। ਆਪਣਾ ਏਰੀਆ ਤਾਂ ਬਹੁਤ ਸੀ, ਪੈਲ ਦੇ ਨੇੜੇ ਤੇੜੇ ਦੇ ਲੋਕ ਬਹੁਤ ਜ਼ਿਆਦਾ ਸੀਗੇ ਜਿਹੜੇ ਪਨੀਰ ਲੈਣ ਆਏ ਸੀ ਉੱਥੇ। ਅੱਜ ਲਿਆਂਦੀ ਪਨੀਰੀ ਪਿਆਜ਼ ਦੀ। ਬਾਕੀ ਚਲੋ ਦੇਖਦੇ ਹਾਂ, ਕੱਲ੍ਹ ਨੂੰ ਹੁਣ ਲਾਉਂਦੇ ਆ। ਚਲੋ ਠੀਕ ਆ ਜੀ ਅੱਜ ਦਾ।
ਆ ਮਾੜਾ ਜਿਹਾ।
ਕੀ ਕਰਨਾ?
ਬਾਹਰ ਆ, ਬਾਹਰ।
ਕੀ ਕਰਨਾ? ਆ ਜਾਓ ਤਾਂ ਕੀ ਕਹਿਣਾ, ਆ ਜਾਓ।
ਬੋਲ।
ਨਾਲ ਖੜ ਤੂੰ ਹੀ।
ਸਬਸਕ੍ਰਾਈਬ, ਸ਼ੇਅਰ ਕਰੋ। ਉੱਚੀ ਦੇਣਗੇ। ਲਾਈਕ। ਉੱਚੀ।
ਇੱਧਰ ਦੇਖ।
ਸਬਸਕ੍ਰਾਈਬ।
ਸ਼ੇਅਰ
ਕਰੋ।
ਯਾਰ ਇੱਧਰ ਤਾਂ ਦੇਖਦੇ ਨਹੀਂ ਤੁਸੀਂ।
ਕਿ ਕਰ ਦੋ।
ਕਰ ਦੋ ਪਲੀਜ਼।
ਕਿਉਂ ਦੇਵੀ ਦੇਵਤਾ ਲਾਇਆ ਸਾਡੇ ਪਿੱਛੇ?
ਕਰ ਦੋ ਜੀ, ਕਰ ਦੋ।
ਲਓ ਵੀ, ਸਾਡਾ ਬਾਹਰਲਾ ਬੱਲਬ ਹੋ ਗਿਆ ਖਰਾਬ। ਆ ਸਾਡਾ ਮੁੰਡਾ ਆਇਆ ਇਹਨੂੰ ਸਮਾਰਨ। ਇਹ ਕਈ ਦਿਨ ਦਾ ਇਹਦੀ ਹਵਾ ਖਰਾਬ ਸੀ, ਆਉਂਦਾ ਨਹੀਂ ਸੀਗਾ।
ਮੈਂ ਤਾਂ ਕਦੇ ਤੁਸੀਂ ਫੋਨ ਹੀ ਨਹੀਂ ਕੀਤਾ।
ਹਾਂ, ਕਾਹਨੂੰ ਨਹੀਂ ਕਰਿਆ ਤੈਨੂੰ? ਇਹ ਮਸਾਂ ਆਇਆ ਸਾਡਾ ਮੁੰਡਾ।
ਆ ਪਹਿਲੇ ਫੋਨ ਤੇ ਆਇਆ ਕਿ ਨਹੀਂ?
ਮੈਂ ਤਾਂ 10 ਦਿਨ ਹੋ ਗਏ ਕਹੇ ਨੂੰ ਵੀ kuldeepa ਨੂੰ ਫੋਨ ਕਰ ਦੋ, ਮੇਰੇ ਨਾਲ ਤਾਂ ਗੱਲੇ ਨਹੀਂ ਕਰੀ, ਕਹਿੰਦਾ ਕਰਿਆ ਹੋਇਆ।
ਹੈ। ਹੈ। ਨਹੀਂ ਨਹੀਂ, ਮੈਂ ਤਾਂ ਪਹਿਲੇ ਫੋਨ ਤੇ ਜਦੇ ਆ ਜਾਂਦਾ ਵੀਰੇ। ਤੁਸੀਂ ਫੋਨ ਵੀ ਨਹੀਂ ਕੀਤਾ, ਮੈਂ ਤਾਂ ਹਾਲੇ ਮੈਸੇਜ ਤੇ ਹੀ ਆ ਗਿਆ।
ਤੈਨੂੰ ਅੱਜ ਮੈਸੇਜ ਕਰਿਆ
ਮੈਸੇਜ ਹੀ ਕਰਿਆ, ਮੈਂ ਤਾਂ ਮੈਸੇਜ ਤੇ ਹੀ ਆ ਜਾਂਦਾ।
ਨਾ। ਠੀਕ ਆ, ਦੇਖਦੇ ਆਂ ਫਿਰ ਹੁਣ।
ਮੈਨੂੰ ਤਾਂ ਫੋਨ ਦੀ ਵੀ ਨੀ ਲੋੜ ਪੈਂਦੀ ਕਰਨ।
ਐ ਕਿਵੇਂ ਨਹੀਂ ਆਊਗਾ ਮੁੰਡਾ ਮੇਰਾ?
ਹੈ।
ਤੂੰ ਤਾਂ ਕਹੇ ਮੈਂ ਫੋਨ ਕਰਿਆ ਹੋਇਆ ਉਹਨੂੰ।
ਫੋਨ ਨਹੀਂ ਆਇਆ ਮੈਨੂੰ ਤਾਂ ਘਰੇ ਮੈਂ ਆ ਕੇ ਖੜਿਆ ਸੀਗਾ।
ਅੱਛਾ,
ਮੈਂ ਤਾਂ ਮੈਸੇਜ ਦੇਖਿਆ, ਮੈਂ ਦੇਖ ਕੇ ਆ ਗਿਆ ਇੱਧਰ ਨੂੰ।
ਆ ਹੁਣ ਮੈਂ ਕਹਿੰਦਾ ਜੇ ਇੱਧਰੋਂ ਆਉਂਦੇ ਆਉਂਦੇ ਮੈਂ ਕਹਿ ਕੇ ਹਟਿਆ, ਮੈਂ ਕਿਹਾ ਯਾਰ ਤੁਸੀਂ ਸੱਦਿਆ ਨਹੀਂ ਉਹਨੂੰ।
ਆ ਪੜੀ, ਆ ਵੀ ਪੜ।
ਕਰ ਦੇ ਇੱਕੇ ਹੈ ਇਹ।
ਇਹ ਸਾਡਾ ਘਰ ਦਾ ਬੰਦਾ
ਹਾਂ।
ਕੁਲਦੀਪ ਸਿੰਘ ਇਲੈਕਟ੍ਰੀਸ਼ੀਅਨ।
ਸੰਪਰਕ ਕਰੋ ਜਿਹਨੇ ਜਾ ਕੇ ਕੋਠੀ ਕੁੱਠੀ ਪਾਈ।
ਸਾਡੇ ਨਾਲ ਕਰੋ ਸੰਪਰਕ, ਇਹਦੇ ਨਾਲ ਨਹੀਂ, ਸਾਡੇ ਨਾਲ ਕਰੋ ਜਿਹਨੇ ਕਰਨਾ, ਫਿਟਿੰਗ ਕਰਾਉਣੀ ਆ।
ਹਾਂ, ਰੇਟ ਰੂਟ ਇਹਨਾਂ ਨਾਲੇ ਕਰ ਲਿਓ ਸਾਰਾ ਕੰਮ।
ਹਾਂ, ਉਹ ਅਸੀਂ ਆਪੇ ਕਰ ਲਾਂਗੇ, ਤੁਸੀਂ ਕਿਹੜਾ ਸੰਪਰਕ ਕਰੋ ਸਾਡੇ ਨਾਲ।
ਹੂੰ। ਲੈ ਬਾਬੂ।
ਲਓ ਜੀ, ਕੰਮ ਗਿਆ ਸਾਡਾ ਉਲਝ।
ਉਹ ਇੱਕ ਲਾਈਟ ਮਾਰ ਇੱਧਰ।
ਬੰਦਾ ਥੋੜਾ ਹੋ ਗਿਆ ਸਾਡਾ ਤੱਤਾ, ਕਹਿੰਦਾ ਲਾਈਟ ਮਾਰੋ ਪਹਿਲਾਂ। ਨਹੀਂ ਨਹੀਂ ਪਤਾ ਚੱਲਦਾ ਸਿਰ 'ਚ ਮਾਰੀ। ਇੱਕ ਸਾਡੀ ਆ ਰੌਕਸੀ ਨੀ ਟਿਕਣ ਦਿੰਦੀ। ਇਹ ਕਹਿੰਦੀ ਆ ਮੈਨੂੰ ਅੱਗੇ ਕਰੋ ਪਹਿਲਾਂ, ਸਾਰਿਆਂ ਨਾਲੋਂ ਪਹਿਲਾਂ ਮੈਂ ਹੀ ਆਉਣੀ ਆ।
ਹੁਣ ਦੇਖ ਤਾਂ ਸਭ ਚੱਲੂ ਜ਼ੋਰ ਚ ਹੀ ਹੈ।
ਲਾ ਲਓ, ਦੇਖੀ ਜਾਊ। ਚੱਲਿਆ ਚੱਲਿਆ ਚੱਲਿਆ।
ਨਹੀਂ। ਬੱਲਬ ਨਹੀਂ ਚੱਲਦਾ।
ਯਾਰ ਬੱਲਬ ਹੀ ਖਰਾਬ ਆ।
ਮਤਲਬ ਤੁਸੀਂ ਨਵਾਂ ਲਾਇਆ ਬੱਲਬ ਹੈ ਤੇ ਉਹੀ ਨਾ, ਮੈਂ ਤਾਂ ਸਾਰਾ ਕੁੱਖ ਲਾਈ ਆਏ ਹੋਏ।
ਹੋਰ ਯਾਰ ਮੰਮੀ।
ਬੱਲਬ ਹੋਰ ਨਹੀਂ ਆਇਆ ਕੋਈ?